ਦਸਵੀਂ ਕਲਾਸ ਵਿੱਚੋਂ 98.68% ਨੰਬਰ ਹਾਸਲ ਕਰਕੇ ਜਲੰਧਰ ਸ਼ਹਿਰ ਚੋਂ ਪਹਿਲੇ ਨੰਬਰ ਤੇ ਆਉਣ ਵਾਲੀ ਅਤੇ ਪੂਰੇ ਪੰਜਾਬ ਵਿੱਚੋਂ ਪੰਜਵਾਂ ਰੈਂਕ ਹਾਸਲ ਕਰਨ ਵਾਲੀ ਰਵਿਦਾਸੀਆ ਕੌਮ ਦੀ ਬੇਟੀ jasica rattu ਨੇ ਜਿੱਥੇ ਆਪਣੇ ਪਰਿਵਾਰ ਦਾ ਨਾਮ ਚਮਕਾਇਆ, ਉੱਥੇ ਹੀ ਪੂਰੀ ਦੁਨੀਆ ਦੇ ਵਿੱਚ ਰਵਿਦਾਸੀਆ ਕੌਮ ਦਾ ਵੀ ਨਾਮ ਜਿਹੜਾ ਚਮਕਾ ਦਿੱਤਾ। ਪਿਛਲੇ ਦਿਨੀ ਬਹੁਜਨ ਸਮਾਜ ਪਾਰਟੀ ਦੇ ਜਲੰਧਰ ਤੋਂ ਲੋਕ ਸਭਾ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੀ ਗੁਰੂ ਰਵਿਦਾਸ ਮਹੱਲਾ ਨਕੋਦਰ ਵਿਖੇ, ਜਿੱਥੇ ਉਹਨਾਂ ਦੇ ਨਾਲ ਪਾਰਟੀ ਦੇ ਵੱਖ-ਵੱਖ ਆਗੂ ਸਾਹਿਬਾਨ ਸਨ, ਜਿਨ੍ਹਾਂ ਨੇ ਅ, jasica rattu ਨੂੰ ਜਿਹੜਾ ਆ ਸਨਮਾਨਿਤ ਕੀਤਾ। ਇਸ ਮੌਕੇ jasica rattu ਨੇ ਕੀ ਕਿਹਾ, ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ। jasica rattu ਜੀ, ਅੱਜ ਜਲੰਧਰ ਤੋਂ ਬਸਪਾ ਦੇ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਵਿਸ਼ੇਸ਼ ਤੌਰ ਤੇ ਤੁਹਾਨੂੰ ਹੌਸਲਾ ਅਫਜ਼ਾਈ ਕਰਨ ਲਈ ਆਏ ਆ, ਕੀ ਕਹਿਣਾ ਚਾਹੋਗੇ ਉਹਨਾਂ ਦੇ ਲਈ ਜੀ?
ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਬਹੁਤ ਬਹੁਤ ਉਹਨਾਂ ਦਾ thank you ਕਰਦੀ ਹਾਂ ਕਿ ਉਹ ਅੱਜ ਇੱਥੇ ਪਹੁੰਚੇ ਨੇ ਅਤੇ ਮੇਰੀ ਉਹਨਾਂ ਨੂੰ ਬਲੈਸਿੰਗਸ ਹੈ ਕਿ ਉਹ ਮਤਲਬ ਕੁਛ ਨਾ ਮਤਲਬ ਅੱਗੇ ਜਾ ਕੇ ਹੋਰ ਮਤਲਬ ਸਕਸੈਸ ਪ੍ਰਾਪਤ ਕਰਨ। ਅਤੇ ਮੈਨੂੰ ਸਾਰਿਆਂ ਨੂੰ, ਸਾਰੇ ਮੇਰੇ ਮੁਹੱਲਾ ਨਿਵਾਸੀਆਂ ਨੂੰ ਅਤੇ ਸਾਰਿਆਂ ਨੂੰ ਮੇਰੇ ਵੱਲੋਂ thank you so much ਕਿ ਉਹਨਾਂ ਨੇ ਮੈਨੂੰ ਮਤਲਬ ਇੰਨੀ ਸਪੋਰਟ ਕੀਤੀ ਮੇਰੀ।
ਹਾਂਜੀ ਬਲਵਿੰਦਰ ਕੁਮਾਰ ਜੀ, ਅੱਜ ਤੁਸੀਂ ਨਕੋਦਰ ਵਿਖੇ ਪਹੁੰਚੇ ਹੋ।
ਜੀ ਸਰ, ਅੱਜ ਤੁਸੀਂ ਨਕੋਦਰ ਵਿੱਚ ਆਏ ਹੋ।
jasica rattu ਜਿਸ ਨੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੋਏ ਅਠਾਨਵੇਂ ਪੁਆਇੰਟ ਛੇ ਅੱਠ ਪਰਸੈਂਟ ਜਿਹੜੇ ਨੰਬਰ ਹਾਸਲ ਕਰਕੇ ਪੂਰੇ ਜਲੰਧਰ ਤੋਂ ਪਹਿਲਾ ਸਥਾਨ ਅਤੇ ਪੂਰੇ ਪੰਜਾਬ ਤੋਂ ਪੰਜਵਾਂ ਰੈਂਕ ਹਾਸਲ ਕੀਤਾ ਆ।
ਜੈਸਿਕਾ ਨੇ ਸਰਕਾਰੀ ਸਕੂਲ ਵਿੱਚ ਪੜ੍ਹ ਕੇ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ ਔਰ ਪੰਜਾਬ 'ਚ ਪੰਜਵੇਂ ਨੰਬਰ ਤੇ ਸਥਾਨ ਹਾਸਲ ਕੀਤਾ। ਇਸ ਮੌਕੇ ਤੇ ਤੁਸੀਂ ਜੈਸਿਕਾ ਨੂੰ ਸ਼ਾਬਾਸ਼ੀ ਦੇ ਤੌਰ ਤੇ ਕੀ ਕਹਿਣਾ ਚਾਹੋਗੇ?
jasica rattu ਨੂੰ ਸ਼ਾਬਾਸ਼ੀ ਤੌਰ ਤੇ ਕੀ ਕਹਿਣਾ ਚਾਹੋਗੇ?
ਦੇਖੋ, ਆਪਾਂ ਸਾਰੇ ਸਾਰੀ ਇੱਕ ਸਮਾਜ, ਅਸੀਂ ਸਾਰੇ ਸੁਸਾਇਟੀ ਦਾ ਹਿੱਸਾ ਆ ਤੇ ਕੋਈ ਵੀ ਜਿਹੜਾ ਬੱਚਾ ਆ, ਜੇ ਕੋਈ ਉਹ ਕੋਈ ਸ਼ਲਾਘਾਯੋਗ ਜਾਂ ਕੋਈ ਪ੍ਰਾਪਤੀ ਉਹ ਕਰਦਾ ਆ, ਤਾਂ ਸੁਸਾਇਟੀ ਤੌਰ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਬੱਚੇ ਨੂੰ ਜਿਹੜਾ ਸ਼ਾਬਾਸ਼ੀ ਦਈਏ, ਕਿਉਂਕਿ ਸਾਡੇ ਤੋਂ ਬਾਅਦ ਜਿਹੜਾ ਅਗਲਾ ਭਵਿੱਖ ਆ, ਜਿਨ੍ਹਾਂ ਨੇ ਸਮਾਜ ਨੂੰ, ਸੁਸਾਇਟੀ ਨੂੰ ਸੰਭਾਲਣਾ, ਉਹ ਇਹ ਸਾਡੇ ਬੱਚੇ ਆ। ਇਸ ਕਰਕੇ ਅੱਜ ਦੇ ਮੋਹਤਬਾਰ ਸੁਸਾਇਟੀ ਦੇ ਹੋਣ ਦੇ ਨਾਤੇ ਸਾਡਾ ਇਹ ਸਾਰਿਆਂ ਦਾ ਫਰਜ਼ ਸੀਗਾ ਵੀ ਅਸੀਂ ਇੱਥੇ ਨਕੋਦਰ ਪਹੁੰਚੀਏ ਔਰ ਜਿਹੜੀ ਸਾਡੀ ਇਹ ਬੇਟੀ ਆ ਜੈਸਿਕਾ, ਜਿਹੜੀ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚੋਂ ਜਿਹੜੇ ਕਿ ਜਲੰਧਰ ਤੋਂ ਪਹਿਲੇ ਨੰਬਰ ਤੇ ਆ ਤੇ ਪੰਜਾਬ ਤੋਂ ਪੰਜਵੇਂ ਸਥਾਨ ਤੇ ਆਏ ਆ, ਤੇ ਇਸ ਕਰਕੇ ਬਹੁਤ ਵੱਡੀ ਇਹਨਾਂ ਦੀ ਪ੍ਰਾਪਤੀ ਆ ਤੇ ਅਸੀਂ ਉਹਦੇ ਲਈ ਵੀ ਇਹਨਾਂ ਨੂੰ ਵਧਾਈ ਦਿੰਦੇ ਆ ਔਰ ਫਿਊਚਰ ਦੇ ਲਈ ਵੀ ਜਿਹੜੀਆਂ ਸਾਡੇ ਵੱਲੋਂ ਇਹਨਾਂ ਲਈ ਸ਼ੁਭਕਾਮਨਾਵਾਂ ਆ ਵੀ ਜਿਹੜੇ ਬੱਚੇ ਆ, ਹਾਲਾਂਕਿ ਬਹੁਤਾ ਪ੍ਰੈਸ਼ਰ ਨਹੀਂ ਲੈਣਾ ਚਾਹੀਦਾ, ਮੇਰੀ ਇਹ ਸੁਜੈਸ਼ਨ ਆ, ਪਰ ਆਪਣਾ ਬੈਸਟ ਜਿਹੜਾ ਕਰਨਾ ਚਾਹੀਦਾ। ਤੇ ਉਹਦੇ ਲਈ ਇਹ ਆ ਵੀ ਸਾਨੂੰ ਉਮੀਦ ਆ ਵੀ ਇਹ ਜਿਹੜੀ ਸਾਡੀ ਬੇਟੀ ਔਰ ਹੋਰ ਵੀ ਜਿਹੜੇ ਸਾਰੇ ਬੱਚੇ ਪੜ੍ਹ ਰਹੇ ਆ, ਵੀ ਅਗਲਾ ਜਿਹੜਾ ਭਵਿੱਖ ਆ ਸਾਰਾ ਪਰਿਵਾਰਾਂ ਦਾ, ਇਹਨੇ ਆਪਣੀ ਵੀ ਇੱਕ ਜ਼ਿੰਦਗੀ ਵਧੀਆ ਮਾਣਨੀ ਆ ਤੇ ਸਮਾਜ ਨੂੰ ਵੀ ਦੀ ਵੀ ਅਗਵਾਈ ਕਰਨੀ। ਔਰ ਇਹ ਵੀ ਆਪਾਂ ਨੂੰ ਧਾਰਨਾਵਾਂ ਤੋੜਨੀਆਂ ਚਾਹੀਦੀਆਂ ਵੀ ਜਿੱਦਾਂ ਪਹਿਲੀ ਜਿਹੜੀ ਸੁਸਾਇਟੀ ਆ ਉਹ ਮੁੰਡਾ ਸੈਂਟਰਿਕ ਆ ਜਾਂ ਬੰਦਾ ਮਰਦ ਸੈਂਟਰਿਕ ਸੀਗੀ, ਫਿਰ ਸਾਨੂੰ ਇਹ ਲੱਗਦਾ ਵੀ ਜਿਹੜੇ ਸਾਰੇ ਹਿਊਮਨ ਬੀਇੰਗ ਆ, ਉਹ ਇਕੁਅਲ ਆ। ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜੈਂਡਰ ਡਿਸਕ੍ਰਿਮੀਨੇਸ਼ਨ, ਬਈ ਵੀ ਲੜਕਾ ਲੜਕੀ 'ਚ ਆਪਾਂ ਫਰਕ ਕਰਦੇ ਹਾਂ, ਵੀ ਇਕੁਅਲ ਲੈਵਲ ਤੇ ਸਾਨੂੰ ਲਿਆਉਣੇ ਚਾਹੀਦੇ ਤੇ ਜਿਹੜਾ ਵੀ ਸੁਸਾਇਟੀ 'ਚ ਸਮਰੱਥ ਆ, ਉਹਨੂੰ ਸਾਡੀ ਅਗਵਾਈ ਕਰਨੀ ਚਾਹੀਦੀ ਤੇ ਆਪਾਂ ਨੂੰ ਉਹਦੀ ਅਗਵਾਈ ਮੰਨਣੀ ਚਾਹੀਦੀ। ਤੇ ਚਾਹੇ ਲੜਕਾ ਜਾਂ ਲੜਕੀ, ਇਹ ਵੀ ਧਾਰਨਾਵਾਂ ਸਾਡੀ ਸੁਸਾਇਟੀ 'ਚੋਂ ਰੱਦ ਹੋਣੀਆਂ ਚਾਹੀਦੀਆਂ। ਔਰ ਇਹਨਾਂ ਦੇ ਪੇਰੈਂਟਸ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈ ਆ, ਕਿਉਂਕਿ ਪੇਰੈਂਟਸ ਦੀ ਗਾਈਡੈਂਸ ਦੇ ਬਗੈਰ, ਕਿਉਂਕਿ ਜਿਹੜੇ ਮਾਂ-ਬਾਪ ਆ ਉਹ ਕਿਰਤ ਕਰਕੇ ਇੱਕ ਬੱਚੇ ਲਈ ਮਾਹੌਲ ਪੈਦਾ ਕਰਦੇ ਆ ਤੇ ਉਸ ਮਾਹੌਲ ਦੇ ਵਿੱਚ ਔਰ ਮਾਂ-ਬਾਪ ਵੱਲੋਂ ਦਿੱਤੀ ਸੇਧ 'ਚ ਜਿਹੜਾ ਬੱਚਾ ਆ, ਉਹ ਜ਼ਿੰਦਗੀ 'ਚ ਕੁਝ ਚੰਗੇ ਕਰਨ ਦੀ ਪੋਜੀਸ਼ਨ ਦੇ ਵਿੱਚ ਆਉਂਦਾ ਆ। ਇਸ ਕਰਕੇ ਇਹਨਾਂ ਦੇ ਮਾਂ-ਬਾਪ ਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈ।
ਸਰ, ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਬੇਟੀ ਅੱਗੇ ਵਧੀ ਹੈ, ਅਚੀਵਮੈਂਟ ਅੱਛੀ ਹਾਸਲ ਕੀਤੀ ਹੈ, ਤੇ ਦੂਸਰੇ ਬੱਚੇ ਨੂੰ ਤੁਹਾਡਾ ਕੀ ਸੁਨੇਹਾ?
ਇਹ ਸਾਰਿਆਂ ਲਈ ਆ। ਦੇਖੋ, ਅਸੀਂ ਤਾਂ ਇਹ ਕਹਿੰਦੇ ਵੀ ਜਿਹੜੀ ਲਾਈਫ ਆ, ਮਤਲਬ ਮਤਲਬ ਜਿੰਨਾ ਆਪਾਂ ਚੰਗੇ ਬਣਾਂਗੇ, ਜਿੰਨਾ ਅਸੀਂ ਆਪਣੇ ਪੇਰੈਂਟ ਨੂੰ ਸਮਰਪਿਤ ਰਹਾਂਗੇ, ਜਿੰਨਾ ਆਪਾਂ ਸੁਸਾਇਟੀ ਨੂੰ ਸਮਰਪਿਤ ਰਹਾਂਗੇ ਔਰ ਜਿੱਦਾਂ ਜਿੰਨਾ ਅਸੀਂ ਆਪਣੀ ਜ਼ਿੰਦਗੀ 'ਚ ਆਪਣੇ ਆਪ ਨੂੰ ਕਾਬਲ ਬਣਾਉਣ ਦੇ ਲਈ ਕੰਮ ਕਰਾਂਗੇ, ਉਨੀ ਅਸੀਂ ਇੱਕ ਵਧੀਆ ਜ਼ਿੰਦਗੀ ਜੀ ਸਕਾਂਗੇ। ਕਿਉਂਕਿ ਆਪਣਾ ਉਦੇਸ਼ ਕੀ ਹੈਗਾ ਵੀ ਚੰਗੀ ਜ਼ਿੰਦਗੀ ਜੀਣਾ, ਤੇ ਚੰਗੀ ਜ਼ਿੰਦਗੀ ਜਿੰਨਾ ਅਸੀਂ ਆਪਣੇ ਆਪ ਨੂੰ ਸਮਰੱਥ ਬਣਾਵਾਂਗੇ, ਇਸ ਸੁਸਾਇਟੀ ਵਿੱਚ ਜਿੰਨੇ ਅਸੀਂ ਕਾਬਲ ਬਣਾਂਗੇ, ਉਨੇ ਅਸੀਂ ਵਧੀਆ ਜ਼ਿੰਦਗੀ ਜੀ ਸਕਾਂਗੇ। ਇਸ ਕਰਕੇ ਬੇਟੀ ਜੈਸਿਕਾ ਵੀ ਉਸ ਦਿਸ਼ਾ 'ਚ ਹੀ ਵਧ ਰਹੀ ਆ ਔਰ ਬਾਕੀ ਜਿਹੜੇ ਬੱਚੇ ਆ ਉਹ ਵੀ ਲੱਗੇ ਆ। ਚਲੋ ਜੇ ਕਿਸੇ ਦੇ ਨੰਬਰ ਘੱਟ ਵੀ ਆ ਗਏ ਤੇ ਉਹੀ ਸਭ ਕੁਝ ਨਹੀਂ ਹੁੰਦਾ, ਤੇ ਉਹਨਾਂ ਨੂੰ ਵੀ ਜਿਹੜੇ ਵੀ ਐਫਰਟ ਕਰ ਰਹੇ ਆ ਬੱਚੇ ਸਾਰੇ ਸਾਡੇ ਵੱਲੋਂ ਵਧਾਈ ਦੇ ਪਾਤਰ ਆ।